ਜ਼ੀਰਾ ਸ਼ਹਿਰ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਰਿਹਾ ਹੈ, ਜਿਸ ਦੀ ਮਿਸਾਲ ਜ਼ੀਰਾ ਦੇ ਛਤਰਾ ਰੋਡ ਤੇ ਵੇਖਣ ਨੂੰ ਮਿਲੀ ਹੈ, ਜਿੱਥੇ ਕਿ ਬੀਤੀ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਅਤੇ ਇੱਟਾਂ ਰੋੜਿਆਂ ਦੇ ਨਾਲ ਇੱਕ ਘਰ ਦੇ ਉੱਪਰ ਹਮਲਾ ਕਰਦੇ ਹੋਏ ਘਰ ਦੇ ਮੇਨ ਗੇਟ ਦੀ ਬੁਰੀ ਤਰੀਕੇ ਦੇ ਨਾਲ ਭੰਨਤੋੜ ਕਰ ਦਿੱਤੀ ਗਈ। ਗਨੀਮਤ ਇਹ ਰਹੀ ਕਿ ਇਸ ਮੌਕੇ ਤੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਪੀੜਤ ਪਰਿਵਾਰ ਨੇ ਪੁਲਿਸ ਕੋਲ ਸ਼ਿਕਾਇਤ ਕੀਤੀ ਹੈ, ਜਿਸ ਤੇ ਪੁਲਿਸ ਕਾਰਵਾਈ ਕਰ ਰਹੀ ਹੈ।
ਹਾਂਜੀ, ਗੁਰਵਿੰਦਰ ਸਿੰਘ ਨਾਂ ਹੀ ਮੇਰਾ, ਝਤਰਾ ਰੋਡ ਦੇ ਰਹਿਣ ਵਾਲਾ ਮੈਂ। ਤੇ ਕੱਲ੍ਹ ਦੀ ਆਪਣੇ ਦਸ ਕੁ ਵਜੇ ਦੇ ਕਰੀਬ ਅਸੀਂ ਤਾਂ ਅੰਦਰ ਪਏ ਸੀ, ਬਾਹਰ ਪੰਜ ਚਾਰ ਮੁੰਡੇ ਆਏ, ਪੰਜ ਛੇ ਦੇ ਕਰੀਬ ਆ ਕੈਮਰੇ ਦੇ ਵਿੱਚ ਜਿਹੜੇ ਬਾਹਰ ਦੇਖੇ ਅਸੀਂ, ਤੇ ਭੰਨ ਤੋੜ ਗੇਟ ਤੇ ਮਾਰ ਕੇ ਇੱਟਾਂ ਰੋੜੇ ਕਿਰਪਾਨਾਂ ਵਗੈਰਾ ਮਾਰ ਗਈਆਂ। ਤੇ ਦਰਵਾਜ਼ਾ ਅਸੀਂ ਸੁਣ ਕੇ ਜੋ ਬਾਹਰ ਨਿਕਲੇ, ਲਲਕਾਰਦੇ ਭੱਜ ਗਏ ਆ ਇਹਨਾਂ ਨੂੰ, ਜਿੰਨਾ ਚ ਦੋ ਮੁੰਡਿਆਂ ਨੂੰ ਤਾਂ ਮੈਂ ਪਛਾਣਿਆ। ਕੱਲ੍ਹ ਅੱਗੇ ਵੀ ਇੱਕ ਦੋ ਵਾਰੀ ਇਹਨਾਂ ਨੂੰ ਗਲੀ ਚੋਂ ਲੰਘਦਿਆਂ ਰੋਕਿਆ, ਅਗਾਂਹ ਨਸ਼ਾ ਪੱਤਾ ਗਲੀ ਗਲੀ 'ਚ ਵਿਕਦਾ ਕਿਤੇ, ਉਧਰ ਲੰਘਦੇ, ਇਸ ਲਈ ਰੋਕਿਆ ਇਹਨਾਂ ਨੂੰ ਇੱਕ ਦੋ ਵਾਰੀ। ਤੇ ਉਹਦੇ ਬਜਾਏ ਉਸੇ ਕਰਕੇ ਮੁੰਡੇ ਪੰਜ ਛੇ ਇਕੱਠੇ ਕਰਕੇ ਹੋਰ ਰਾਤੀ ਇਹਨਾਂ ਨੇ ਹਮਲਾ ਕੀਤਾ ਸਾਡੇ ਤੇ ਆ ਕੇ। ਪਰ ਜਦੋਂ ਨੂੰ ਅਸੀਂ ਬਾਹਰ ਨਿਕਲੇ ਤੇ ਭੱਜਦੇ ਗਾਲਾਂ ਕੱਢਦੇ ਨਿਕਲ ਗਏ ਸਾਡੇ। ਤੇ ਰਾਤ ਨੂੰ ਪੁਲਿਸ ਪ੍ਰਸ਼ਾਸਨ ਦੇ ਵੀ ਬੁਲਾਈ ਅਸੀਂ, ਆਏ, ਉਹ ਦੇਖ ਕੇ ਗਏ ਮੌਕਾ। ਤੇ ਪ੍ਰਸ਼ਾਸਨ ਨੂੰ ਇਹੀ ਵੀ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦਾ ਕਾਰਵਾਈ ਕੀਤੀ ਜਾਵੇ। ਕੋਈ ਦਿਨ ਦਿਹਾੜੇ ਅੱਜ ਕੱਲ੍ਹ ਰੋਜ਼ ਦਾ ਕੰਮ ਹੀ ਹੋ ਗਿਆ ਹੈ, ਕਦੀ ਕਿਸੇ ਦੇ ਕੋਈ ਹਮਲਾ, ਕਦੀ ਕੋਈ ਬੰਦਾ ਤਾਂ ਇਸ ਤਰ੍ਹਾਂ ਸ਼ਹਿਰ 'ਚ ਨਹੀਂ ਰਹਿ ਸਕਦਾ।